ਅਕਾਲੀ ਦਲ ਦੀ ਅੱਜ ਬਹੁਤ ਅਹਿਮ ਕੋਰ ਕਮੇਟੀ ਦੀ ਮੀਟਿੰਗ ਆ, ਕਿਉਂਕਿ ਜਿਵੇਂ ਮੈਂ ਦੱਸਿਆ ਵਾ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਅਕਾਲੀ ਦਲ ਦੀ ਪੰਜਵੀਂ ਹਾਰ ਹੋਈ ਆ ਔਰ ਇਸ ਵੇਲੇ ਅਕਾਲੀ ਦਲ ਆਪਣੇ ਲੋਐਸਟ ਐਬ ਦੇ ਉੱਪਰ ਆ। ਸਿਰਫ ਇੱਕ ਸੀਟ ਅਕਾਲੀ ਦਲ ਨੂੰ ਲੋਕ ਸਭਾ ਦੀ ਸੀਟ ਹਾਸਲ ਹੋਈ ਆ। ਵੋਟ ਸ਼ੇਅਰ ਜਿਹੜਾ ਵਾ ਸਾਢੇ ਤੇਰਾਂ ਫੀਸਦੀ ਰਹਿ ਗਿਆ ਵਾ। ਸੋ ਇਹ ਕੋਰ ਕਮੇਟੀ ਦੇ ਵਿੱਚ ਵਾਕਈ ਕੋਈ ਬਹੁਤ ਅਹਿਮ ਫੈਸਲੇ ਲੈਣ ਦੀ ਲੋੜ ਆ, ਇਹੋ ਹੀ ਅੱਜ ਐਕਸਪੈਕਟੇਸ਼ਨ ਸੀ। ਲੇਕਿਨ ਇਸ ਕੋਰ ਕਮੇਟੀ ਦੀ ਮੀਟਿੰਗ ਤੋਂ ਠੀਕ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕੀ ਔਰ ਅਕਾਲੀ ਦਲ ਦੇ ਬੁਲਾਰੇ ਚਰਨਜੀਤ ਸਿੰਘ ਬਰਾੜ ਵੱਲੋਂ ਇੱਕ ਓਪਨ ਚਿੱਠੀ ਲਿਖੀ ਗਈ ਹੈ। ਮੈਨੂੰ ਇਹ ਨਹੀਂ ਸਮਝ ਆਈ ਕਿ ਉਹ ਇੱਕ ਓਪਨ ਚਿੱਠੀ, ਖੁੱਲੀ ਚਿੱਠੀ, ਸੁਝਾਅ ਚਿੱਠੀ ਲਿਖਣ ਦੀ ਕੀ ਲੋੜ ਸੀ। ਸ਼ਾਇਦ ਇਹ ਸਭ ਕੁਝ ਉਸ ਮੀਟਿੰਗ ਦੇ ਵਿੱਚ ਵੀ ਕਿਹਾ ਜਾ ਸਕਦਾ ਸੀ। ਸੋ ਇਸੇ ਕਰਕੇ ਕਈ ਤਰ੍ਹਾਂ ਦੇ ਦੀਆਂ ਅਟਕਲਾਂ ਲੱਗ ਰਹੀਆਂ ਵਾਂ ਕਿ ਕੀ ਇਹ ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਨਹੀਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਸੀ, ਜਾਂ ਵਾਕਈ ਇੱਕ ਜੈਨੂਇਨ, ਸਹੀ ਤਰੀਕੇ ਨਾਲ ਇਮਾਨਦਾਰੀ ਵਾਲਾ ਇੱਕ ਐਫਰਟ ਆ ਪਾਰਟੀ ਦੇ ਵਿੱਚ ਇੱਕ ਬਿਹਤਰੀ ਲਿਆਉਣ ਵਾਲਾ। ਜੇ ਇਹਦੇ ਵਿੱਚ, ਜਿਵੇਂ ਹੁਣੇ ਜਗਮੀਤ ਸਿੰਘ ਬਰਾੜ ਗੱਲ ਕਰ ਰਹੇ ਸਨ, ਜੇ ਇਹਦੇ ਵਿੱਚ ਚਾਰ ਪੰਜ ਨਾਂ ਲਏ ਗਏ ਹੁੰਦੇ ਵੀ ਉਹਨਾਂ ਨੂੰ ਵਾਪਸ ਬੁਲਾਇਆ ਜਾਵੇ ਤਾਂ ਲੱਗਣਾ ਸੀ ਕਿ ਇਹ ਬਹੁਤ ਇੱਕ ਸਿੰਸੀਅਰ ਐਫਰਟ ਆ। ਲੇਕਿਨ ਜਿਸ ਤਰ੍ਹਾਂ ਦੇ ਇਸ ਪਾਰਟੀ ਇਸ ਇਸ ਚਿੱਠੀ ਦੇ ਵਿੱਚ ਨਾਂ ਲਿਖੇ ਗਏ ਆ, ਉਹਦੇ 'ਚ ਦੋ ਤਿੰਨ ਗੱਲਾਂ ਜਿਹੜੀਆਂ ਵਾ ਉਹ ਇੱਕ ਤਰੀਕੇ ਨਾਲ ਇਸ ਚਿੱਠੀ ਨੂੰ ਐਕਸਪੋਜ਼ ਕਰ ਦਿੰਦੀਆਂ ਵਾ ਵੀ ਇਹਦੇ ਪਿੱਛੇ ਮਨਸ਼ਾ ਕੀ ਹੈ। ਇਨਫੈਕਟ ਤਿੰਨ ਚਾਰ ਗੱਲਾਂ ਜਿਹੜੀਆਂ ਵਾ ਉਹ ਬਿਲਕੁਲ ਐਕਸਪੋਜ਼ ਕਰ ਦਿੰਦੀਆਂ। ਚਿੱਠੀ ਦੇ ਵਿੱਚ ਆਮ ਲੋਕਾਂ ਤੋਂ ਮੰਗ ਉੱਠੀ ਉੱਠ ਰਹੀ ਆ ਕਿ ਸੁਖਬੀਰ ਸਿੰਘ ਬਾਦਲ ਪਾਸੇ ਹਟ ਜਾਣ, ਅਸਤੀਫਾ ਦੇ ਦੇਣ, ਕਿਸੇ ਹੋਰ ਨੂੰ ਚਾਂਸ ਦੇਣ, ਪਸ਼ਚਾਤਾਪ ਕਰਨ ਵਗੈਰਾ ਵਗੈਰਾ। ਲੇਕਿਨ ਇਸ ਚਿੱਠੀ 'ਚ ਬੜੀ ਅਹਿਮ ਗੱਲ ਕਹੀ ਗਈ ਆ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪ੍ਰਧਾਨ ਬਣੇ ਰਹਿਣ। ਇਹਦੇ ਨਾਲ ਨਾਲ ਇੱਕ ਪੰਜ ਪ੍ਰਧਾਨੀ, ਇੱਕ ਪ੍ਰੈਜ਼ੀਡੀਅਮ ਦੀ ਗੱਲ ਕੀਤੀ ਗਈ ਹੈ। ਉਹ ਪ੍ਰੈਜ਼ੀਡੀਅਮ ਦੇ ਵਿੱਚ ਨਾਂ ਕੌਣ ਨੇ? ਉਹਦੇ ਚੋਂ ਇੱਕ ਤੇ ਸੁਖਬੀਰ ਸਿੰਘ ਬਾਦਲ ਦੇ ਆਪਣੇ ਘਰ ਦਾ ਹੀ ਮੈਂਬਰ ਆ ਹਰਸਿਮਰਤ ਕੌਰ ਬਾਦਲ, ਇੱਕ ਉਹਨਾਂ ਦੇ ਬਹੁਤ ਨਜ਼ਦੀਕੀ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੂੰ ਕਨਵੀਨਰ ਬਣਾਉਣ ਦੀ ਸਿਫਾਰਿਸ਼ ਕੀਤੀ ਗਈ ਹੈ, ਔਰ ਬਾਕੀ ਵੀ ਜਿਹੜੇ ਉਹਦੇ ਮੈਂਬਰ ਨੇ, ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਪ੍ਰੇਮ ਸਿੰਘ ਚੰਦੂ ਮਾਜਰਾ, ਗੁਲਜ਼ਾਰ ਸਿੰਘ ਰਾਣੀਕੇ, ਹੀਰਾ ਸਿੰਘ ਗਾਬੜੀਆ, ਐਨ ਕੇ ਸ਼ਰਮਾ, ਇਹ ਕਰੀਬ ਕਰੀਬ ਸਾਰੇ ਉਹ ਨੇ ਜੋ ਸੁਖਬੀਰ ਸਿੰਘ ਬਾਦਲ ਦੀ ਹਾਂ ਦੇ ਵਿੱਚ ਹਾਂ ਐਟਲੀਸਟ ਪਬਲਿਕਲੀ ਮਿਲਾਉਂਦੇ ਰਹੇ। ਹਾਂ ਠੀਕ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਪਿੱਛੇ ਜੇ ਜ਼ਰੂਰ ਕਹਿੰਦੇ ਰਹੇ ਆ ਕਿ ਤਬਦੀਲੀ ਦੀ ਲੋੜ ਆ। ਔਰ ਇਸ ਚਿੱਠੀ ਦੇ ਵਿੱਚ ਇਹਨਾਂ ਮੈਂਬਰਸ ਤੋਂ ਇਲਾਵਾ ਜਿਹੜੀ ਚੀਜ਼ ਇਸ ਚਿੱਠੀ ਨੂੰ ਗਿਵ ਅਵੇ ਕਰਦੀ ਹੈ, ਮੈਨੂੰ ਲੱਗਦਾ ਬੜੀ ਇੱਕ ਕੱਚੀ ਜੀ ਕੋਸ਼ਿਸ਼ ਆ ਇੱਕ ਪੱਖ ਪੂਰਨ ਦੀ, ਉਹ ਹੈ ਕਿ ਚਰਨਜੀਤ ਸਿੰਘ ਬਰਾੜ ਇਹ ਕਹਿ ਰਹੇ ਨੇ ਕਿ ਜੇ ਜੇ ਬਾਕੀ ਸਹਿਮਤੀ ਹੋਵੇ ਤੇ ਮੈਂ ਮੈਂਬਰ ਸੈਕਟਰੀ ਵੀ ਉਹਦਾ ਹੋ ਸਕਦਾ। ਉਹ ਮਤਲਬ ਆਪਣੀ ਸਿਫਾਰਿਸ਼ ਕਰ ਰਹੇ। ਸੋ ਇੱਥੋਂ ਲੱਗਦਾ ਵਾ ਕਿ ਇਹ ਕੋਈ ਬਹੁਤ ਇਹ ਬੜੀ ਕੱਚੀ ਜਿਹੀ ਕੋਸ਼ਿਸ਼ ਆ। ਔਰ ਇੱਥੇ ਮੈਂ ਫਿਰ ਉਹੀ ਕਹਿਣਾ ਚਾਹੁੰਦਾ ਵਾਂ, ਚਾਰ ਦਿਨ ਪਹਿਲਾਂ ਵੀ ਜਦੋਂ ਆਪਾਂ ਪ੍ਰੋਗਰਾਮ ਕੀਤਾ ਸੀ ਕਿ ਇੱਕ ਬਹੁਤ ਵੱਡੇ ਪੱਧਰ ਤੇ ਪਾਰਟੀ ਦੇ ਵਿੱਚ ਇੱਕ ਓਵਰਆਲ ਕਾਇਆਕਲਪ ਦੀ ਲੋੜ ਆ, ਨਾ ਕਿ ਸਿਰਫ ਡੈਂਟਿੰਗ ਪੇਂਟਿੰਗ। ਇਹ ਜਿਹੜੇ ਕਦਮ ਚੁੱਕੇ ਜਾ ਰਹੇ ਆ, ਪਾਰਟੀ ਪ੍ਰਧਾਨ ਰਹਿ ਜੇ, ਇੱਕ ਜੀ ਪ੍ਰੈਜ਼ੀਡੀਅਮ ਬਣਾਤੀ ਜਾਵੇ, ਉਹ ਸਲਾਹ ਦੇਵੇ, ਇਹਦਾ ਟਾਈਮ ਚਲਾ ਗਿਆ ਵਾ। ਇਹਦਾ ਟਾਈਮ ਸ਼ਾਇਦ ਦੋ ਹਜ਼ਾਰ ਪੰਦਰਾਂ 'ਚ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸੀ। ਹੁਣ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਕੋਸ਼ਿਸ਼, ਸਿੰਸੀਅਰ ਐਫਰਟ ਹੋਵੇਗੀ, ਓਵਰਆਲ ਪਾਰਟੀ ਹੋਵੇਗੀ ਤੇ ਪਾਰਟੀ ਬਚ ਸਕਦੀ ਹੈ, ਅਦਰਵਾਈਜ਼ ਨਹੀਂ। ਸੋ ਮੈਂ ਫਿਰ ਉਹੀ ਗੱਲਾਂ ਕਰਨੀਆਂ ਚਾਹੁੰਦਾ ਜੇ ਮੈਂ ਅੱਗੇ ਵੀ ਇੱਕ ਦਿਨ ਸੁਝਾਅ ਦਿੱਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰੀ ਪਾਸੇ ਹਟਣਾ ਪਵੇਗਾ। ਇਹ ਠੀਕ ਹੈ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਜੇ ਅੱਗੇ ਨਹੀਂ ਤਾਂ ਹੋਰ ਕੌਣ? ਦੇਖੋ, ਪਾਰਟੀ ਇੱਕ ਸ਼ਾਇਦ ਕਈ ਕਈ ਵਾਰ ਕਿਸੇ ਵੇਲੇ ਇਹ ਵੀ ਕਿਹਾ ਜਾਂਦਾ ਸੀਗਾ ਕਿ ਜੇ ਸੋਨੀਆ ਗਾਂਧੀ ਕਾਂਗਰਸ ਚੋਂ ਹਟ ਜਾਣ ਜਾਂ ਰਾਹੁਲ ਗਾਂਧੀ ਹਟ ਜਾਣ ਤੇ ਕੌਣ? ਹੁਣ ਮਲਿਕਾਰਜੁਨ ਖੜਗੇ ਅੱਗੇ ਆਈ ਹੈ ਨਾ, ਔਰ ਉਹਨਾਂ ਦੇ ਸਿਰਫ ਆਉਣ ਨਾਲ, ਹਾਲਾਂਕਿ ਸੋਨੀਆ ਗਾਂਧੀ ਤੇ ਰਾਹੁਲ ਔਰ ਪ੍ਰਿਯੰਕਾ ਦੀ ਭੂਮਿਕਾ ਘਟੀ ਨਹੀਂ, ਲੇਕਿਨ ਫਿਰ ਵੀ ਪਾਰਟੀ ਰੀਬਾਉਂਡ ਕੀਤਾ, ਕੁਝ ਹੱਦ ਤੱਕ ਰੀਬਾਉਂਡ ਕੀਤਾ। ਸੋ ਸੁਖਬੀਰ ਸਿੰਘ ਬਾਦਲ ਜੋ ਪਾਸੇ ਹਟਣਗੇ ਤਾਂ ਆਟੋਮੈਟਿਕਲੀ ਕੋਈ ਨਾ ਕੋਈ ਹੋਰ ਉਹਨਾਂ ਦੀ ਥਾਂ ਲੈ ਲੂਗਾ। ਔਰ ਬਹੁਤ ਸਾਰੇ ਸੂਝਵਾਨ ਲੀਡਰ ਨੇ, ਵੈਸੇ ਤੇ ਬਹੁਤ ਸਾਰੇ ਸੂਝਵਾਨ ਲੀਡਰਾਂ ਨੂੰ ਬਾਹਰ ਕੱਢਤਾ ਗਿਆ ਵਾ ਜਾਂ ਚਲੇ ਗਏ ਆ, ਲੇਕਿਨ ਹਾਲੀ ਵੀ ਸੁਖਦੇਵ ਸਿੰਘ ਢੀਂਡਸਾ ਵਰਗੇ ਲੀਡਰ ਪਾਰਟੀ ਦੇ ਵਿੱਚ ਹਨ ਜਿਨ੍ਹਾਂ ਨੂੰ ਇਹਨਾਂ ਅਹੁਦਿਆਂ ਵਾਸਤੇ ਕੰਸੀਡਰ ਕੀਤਾ ਜਾ ਸਕਦਾ ਵਾ। ਸੋ ਇੱਕ ਐਕਟਿੰਗ ਪ੍ਰਧਾਨ ਸ਼ਾਇਦ ਬਣਾਉਣ ਦੀ ਲੋੜ ਆ, ਇੱਕ ਕਨਵੀਨਰ ਬਣਾਉਣ ਦੀ ਲੋੜ ਆ। ਔਰ ਕਨਵੀਨਰ ਮਨਪ੍ਰੀਤ ਸਿੰਘ ਇਆਲੀ ਬੜੀ ਦੇਰ ਤੋਂ ਕਹਿ ਰਹੇ ਨੇ ਕਿ ਮੈਂ ਜਿੰਨਾ ਚਿਰ ਇਕਬਾਲ ਸਿੰਘ ਝੁੰਡਾ ਕਮੇਟੀ ਦੀਆਂ ਰੈਕਮੈਂਡੇਸ਼ਨਸ ਹਰਫ ਬਾਏ ਹਰਫ ਨਹੀਂ ਮੰਨੀਆਂ ਜਾਂਦੀਆਂ, ਮੈਂ ਪਾਰਟੀ ਦੀ ਗਤੀਵਿਧੀਆਂ 'ਚ ਹਿੱਸਾ ਨਹੀਂ ਲਵਾਂਗਾ। ਸੋ ਨਵੀਂ ਲੀਡਰਸ਼ਿਪ ਜਿਹੜੀ ਆ ਉਹਨੂੰ ਅੱਗੇ ਆਉਣ ਦਿੱਤਾ ਜਾਵੇ ਔਰ ਉਹਨਾਂ ਨੂੰ ਗਾਈਡ ਕਰਨ ਵਾਸਤੇ ਇੱਕ ਪ੍ਰੈਜ਼ੀਡੀਅਮ ਜ਼ਰੂਰ ਬਣ ਜਾਵੇ ਜਿਹਦੇ 'ਚ ਨਵੇਂ ਲੀਡਰਾਂ ਦੀ ਲੋੜ ਆ। ਵਾਕਈ ਪੁਰਾਣੇ ਵੀ ਹੋਣ, ਲੇਕਿਨ ਨਵੇਂ ਲੀਡਰ ਜਿਹੜੇ ਨੇ ਅੱਗੇ ਲਿਆਉਣ ਦੀ ਲੋੜ ਆ। ਸਮਾਂ ਆ ਗਿਆ ਵਾ, ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਯੰਗ ਲੀਡਰ ਅੱਗੇ ਕੀਤੇ ਜਾਂਦੇ ਆ। ਇਸ ਤੋਂ ਬਾਅਦ ਫਿਰ ਜਿਹੜੀ ਅਕਾਲ ਤਖਤ ਤੋਂ ਮਾਫੀ ਦੀ ਗੱਲ ਹੈ, ਉੱਥੇ ਵੀ ਮੈਂ ਜਿਵੇਂ ਅੱਗੇ ਇੱਕ ਦਿਨ ਕਿਹਾ ਸੀਗਾ ਵੀ ਜੇ ਗਲਤੀ ਹੋ ਗਈ ਆ, ਜੇ ਸਾਡੇ ਤੋਂ ਭੁੱਲ ਹੋ ਗਈ ਆ, ਇਹ ਜੇ ਜੂ ਨਹੀਂ, ਹੁਣ ਤੇ ਬਿਲਕੁਲ ਕਲੀਅਰ ਮੰਨਣਾ ਪਊਗਾ ਸਾਥੋਂ ਬੱਜਰ ਗੁਨਾਹ ਹੋਏ ਆ, ਸਾਥੋਂ ਗਲਤੀਆਂ ਹੋਈਆਂ ਵਾ, ਅਸੀਂ ਆ ਕਿਵੇਂ ਕਰ ਬੈਠੇ ਆ, ਔਰ ਸਾਨੂੰ ਮਾਫੀ ਦਿੱਤੀ ਜਾਵੇ। ਔਰ ਫਿਰ ਪਸ਼ਚਾਤਾਪ ਦਾ ਰਸਤਾ ਅਪਣਾਉਣਾ ਪਊਗਾ। ਪਸ਼ਚਾਤਾਪ ਘਰ ਘਰ ਜਾ ਕੇ, ਗੁਰਦੁਆਰਾ ਗੁਰਦੁਆਰਾ ਜਾ ਕੇ, ਪਿੰਡ ਪਿੰਡ ਜਾ ਕੇ, ਔਰ ਇਹ ਤਦ ਹੀ ਹੋ ਸਕਦਾ ਵਾ ਜੇ ਤੁਸੀਂ ਪਾਰਟੀ ਦੀਆਂ ਜ਼ਿੰਮੇਵਾਰੀਆਂ ਤੋਂ ਪਾਸੇ ਹਟ ਜਾਓਗੇ। ਸੋ ਜਿੰਨੇ ਲੋਕਾਂ ਨੇ ਸਰਕਾਰ ਚਲਾਈ, ਜਿਨ੍ਹਾਂ ਲੋਕਾਂ ਨੇ ਪਿਛਲੇ ਦਸ ਸਾਲ ਪਾਰਟੀ ਚਲਾਈ, ਉਹਨਾਂ ਸਾਰਿਆਂ ਨੂੰ ਪਸ਼ਚਾਤਾਪ ਕਰਨ ਦੀ ਲੋੜ ਹੈ। ਨਵੀਂ ਲੀਡਰਸ਼ਿਪ ਨੂੰ ਅੱਗੇ ਕਰੋ, ਉਹ ਓਨਾ ਚਿਰ ਤੱਕ ਕੰਮਕਾਜ ਸੰਭਾਲਣ। ਇਸ ਤੋਂ ਇਲਾਵਾ ਮੇਰਾ ਖਿਆਲ ਹੈ ਪਾਰਟੀ ਨੂੰ ਇਸ ਪਾਸੇ ਵੀ ਧਿਆਨ ਦੇਣਾ ਪਊਗਾ ਕਿ ਐਸਜੀਪੀਸੀ ਤੇ ਸ਼੍ਰੀ ਅਕਾਲ ਤਖਤ ਸਾਹਿਬ, ਅਕਾਲ ਤਖਤ ਦਾ ਜਿਹੜਾ ਜਿਹੜਾ ਸੈਕਟਰੀਏਟ ਆ, ਉਹਦੇ ਵਿੱਚ ਕਿਵੇਂ ਸੁਧਾਰ ਲਿਆਂਦੇ ਜਾਣ। ਇਹ ਵੀ ਸਾਡੇ ਕਈ ਕਾਲਰਸ ਨੇ ਇਹਦੇ ਬਾਰੇ ਵੀ ਗੱਲ ਕੀਤੀ ਆ। ਹੁਣ ਇੰਜ ਲੱਗਦਾ ਵਾ ਕਿ ਅਕਾਲੀ ਦਲ ਦੇ ਜਿਹੜੇ ਬਹੁਤ ਸਾਰੇ ਬਹੁਤ ਸਾਰੇ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਉਹੀ ਐਸਜੀਪੀਸੀ ਨੂੰ ਚਲਾ ਰਹੇ ਆ, ਉਹੀ ਅਕਾਲ ਤਖਤ ਨੂੰ ਚਲਾ ਰਹੇ ਆ। ਸੋ ਇਹਦੇ ਵਿੱਚ ਇੱਕ ਤਬਦੀਲੀ ਬੜੇ ਵੱਡੇ ਪੱਧਰ ਤੇ ਲਿਆਉਣ ਦੀ ਲੋੜ ਹੈ। ਔਰ ਫਿਰ ਮੈਂ ਆਈਡੀਓਲੋਜੀ ਦੇ ਵਿੱਚ ਇੱਕ ਤਬਦੀਲੀ ਲਿਆਉਣ ਦੀ ਲੋੜ ਆ। ਜੇ ਆਪਾਂ ਸਾਰਿਆਂ ਨੂੰ ਇਕੱਠੇ ਲੈਣਾ ਵਾ ਤੇ ਫਿਰ ਕੋਸ਼ਿਸ਼ ਕਰੋ ਸਿਮਰਨਜੀਤ ਵਰਗੇ ਬੰਦੇ, ਕਿਉਂਕਿ ਉਹਨਾਂ ਨੇ ਵੀ ਸੰਵਿਧਾਨ ਨੂੰ ਮੰਨਿਆ ਵਾ, ਠੀਕ ਹੈ, ਉਹਨਾਂ ਦੀ ਕੋਈ ਵਿਚਾਰਧਾਰਾ ਹੋਰ ਹੋ ਸਕਦੀ ਹੈ, ਅੰਮ੍ਰਿਤਪਾਲ ਵਰਗੇ ਬੰਦੇ, ਸਰਬਜੀਤ ਵਰਗੇ ਬੰਦੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੋਵੇਗਾ। ਇੱਕ ਹੋਰ ਵੱਡਾ ਫੈਸਲਾ ਜਿਹੜਾ ਕਰਨ ਦੀ ਲੋੜ ਆ ਕਿ ਸਹਿਜਧਾਰੀ ਇਸ ਵੇਲੇ ਬਹੁਤ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਸਿੱਖ ਨੇ, ਉਹ ਸਹਿਜਧਾਰੀ ਬਣੇ ਹੋਏ ਆ, ਕੇਸ ਕੱਟੇ ਹੋਏ ਉਹਨਾਂ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲਣਾ। ਜੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਦੇ ਆ, ਗੁਰੂ ਨਾਨਕ ਦੇ ਵਿੱਚ ਵਿਸ਼ਵਾਸ ਰੱਖਦੇ ਆ, ਤੇ ਉਹਨਾਂ ਨੂੰ ਨਾਨਕ ਲੇਵਾ ਸਿੱਖਾਂ ਨੂੰ ਵੀ ਨਾਲ ਲੈ ਕੇ ਚੱਲਣਾ ਹੋਵੇਗਾ। ਇਹਦੇ ਬਾਰੇ ਵੀ ਪਾਰਟੀ ਨੂੰ ਫੈਸਲਾ ਕਰਨਾ ਪਵੇਗਾ। ਇੱਕ ਹੋਰ ਜਿਹੜਾ ਬਹੁਤ ਵੱਡਾ ਫੈਸਲਾ ਕਰਨ ਦੀ ਲੋੜ ਹੈ ਪਾਰਟੀ ਨੂੰ, ਉਹ ਹੈ ਕਿ ਅਸੀਂ ਅੱਗੇ ਚੱਲਣਾ ਕਿਵੇਂ ਆ। ਉੱਨੀ ਸੌ ਤਿਹੱਤਰ ਤੋਂ ਉੱਨੀ ਸੌ ਅਠੱਤਰ ਦੇ ਵਿੱਚ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਆਈ ਸੀ, ਜਿਹੜੀ ਪਾਰਟੀ ਦੀ ਇੱਕ ਤਰੀਕੇ ਨਾਲ ਗਾਈਡਿੰਗ ਸਪਿਰਿਟ ਸੀਗੀ। ਉਹਨੂੰ ਸਾਹਮਣੇ ਰੱਖ ਕੇ ਇੱਕ ਨਵਾਂ ਡਰਾਫਟ ਬਣਾਉਣ ਦੀ ਲੋੜ ਹੈ ਕਿ ਹੁਣ ਅਕਾਲੀ ਦਲ ਪੰਜਾਬ ਦੇ ਹਿੱਤਾਂ ਵਾਸਤੇ ਕਿਵੇਂ ਲੜੇਗਾ, ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਅੱਗੇ ਲੈ ਕੇ ਜਾਏਗਾ। ਬਹੁਤ ਸਾਰੀਆਂ ਗੱਲਾਂ ਉਹ ਚੋਂ ਇਰਰੈਲੇਵੈਂਟ ਹੋ ਚੁੱਕੀਆਂ ਵਾ, ਉਹਨਾਂ ਚੋਂ ਕਿਹੜੀਆਂ-ਕਿਹੜੀਆਂ ਗੱਲਾਂ ਅੱਜ ਵੀ ਰੈਲੇਵੈਂਟ ਨੇ, ਕਿਹੜੀਆਂ ਨਵੀਆਂ ਗੱਲਾਂ ਜੁੜ ਗਈਆਂ ਵਾ। ਸੋ ਇੱਕ ਨਵਾਂ, ਭਾਵੇਂ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਕਹੀਏ ਉਹਨੂੰ, ਜਾਂ ਉਹਨੂੰ ਚੰਡੀਗੜ੍ਹ ਰੈਜ਼ੋਲੂਸ਼ਨ ਕਹੀਏ, ਜਾਂ ਕੋਈ ਹੋਰ ਰੈਜ਼ੋਲੂਸ਼ਨ ਕਹੀਏ, ਲੇਕਿਨ ਇੱਕ ਨਵੀਂ ਸੋਚ ਲੈ ਕੇ ਇੱਕ ਨਵਾਂ ਇੱਕ ਆਪਣਾ ਨਵਾਂ ਡਰਾਫਟ ਬਣਾਉਣਾ ਪਵੇਗਾ ਪਾਰਟੀ ਨੂੰ ਕਿ ਅਸੀਂ ਅੱਗੇ ਕਿਵੇਂ ਚੱਲਣਾ ਵਾ। ਜਿੱਥੇ ਪਾਰਟੀ ਅੱਜ ਖੜੀ ਹੋਈ ਆ, ਸ਼ਾਇਦ ਉਹਦੀ ਗੰਭੀਰਤਾ ਨਹੀਂ ਅਕਾਲੀ ਲੀਡਰ ਸਮਝ ਰਹੇ। ਜੇ ਉਹ ਗੰਭੀਰਤਾ ਸਮਝੀ ਹੁੰਦੀ ਤੇ ਚਰਨਜੀਤ ਸਿੰਘ ਬਰਾੜ ਵਰਗੇ ਬੰਦਿਆਂ ਨੂੰ ਇਹੋ ਜਿਹੀ ਚਿੱਠੀ ਲਿਖਣ ਦੀ ਲੋੜ ਨਹੀਂ ਸੀਗੀ। ਇਹ ਚਿੱਠੀ ਦੇ ਵਿੱਚ ਵੀ ਇੰਜ ਲੱਗ ਰਿਹਾ ਵਾ ਕਿ ਬਚ ਬਚਾ ਕੀਤਾ ਜਾ ਰਿਹਾ ਵਾ। ਇਹ ਗੰਭੀਰਤਾ ਨੂੰ ਸਮਝਦੇ ਹੋਏ ਮੇਰਾ ਖਿਆਲ ਆ ਜੋ ਸਹੀ ਕਹਿਣ ਦੀ ਲੋੜ ਆ ਉਹ ਕਹਿਣਾ ਚਾਹੀਦਾ ਵਾ, ਨਹੀਂ ਤੇ ਹੌਲੀ ਹੌਲੀ ਇੰਜ ਲੱਗ ਰਿਹਾ ਵਾ ਕਿ ਪਾਰਟੀ ਦਾ ਜਿਹੜਾ ਵਾ ਉਹ ਅਗਲੇ ਦਿਨਾਂ ਦੇ ਵਿੱਚ, ਅਗਲੇ ਮਹੀਨਿਆਂ ਦੇ ਵਿੱਚ, ਅਗਲੇ ਸਾਲਾਂ ਦੇ ਵਿੱਚ ਮਲੀਆ ਮੇਟ ਹੋ ਜਾਵੇਗਾ ਔਰ ਨਵੀਂ ਖੇਤਰੀ ਪਾਰਟੀ ਜਨਮ ਲੈ ਸਕਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਲੈ ਰਿਹਾ ਮੈਂ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।